ਚੋਣਾਂ ਦੇ ਲਈ Congress ਨੇ ਬੀਤੀ ਦੇਰ ਰਾਤ ਨੂੰ ਬੱਤੀ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਹਾਲਾਂਕਿ ਪਹਿਲੀ ਲਿਸਟ ਵਿੱਚ ਇਕੱਤੀ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਸੀ। ਡੇਢ ਘੰਟੇ ਬਾਅਦ ਦੂਸਰੀ ਲਿਸਟ ਵਿੱਚ ਇੱਕ ਕੈਂਡੀਡੇਟ ਦਾ ਨਾਮ ਐਲਾਨ ਦਿੱਤਾ ਸੀ। ਫਿਲਹਾਲ ਵਿਧਾਨ ਸਭਾ ਚੋਣਾਂ ਦੇ ਲਈ Congress ਦੀ ਪਹਿਲੀ ਲਿਸਟ ਵਿੱਚ dabwali ਅਤੇ Kalanwali ਦੀ ਸਿਟਿੰਗ ਐਮਐਲਏ ਨੂੰ ਫਿਰ ਤੋਂ ਉਮੀਦਵਾਰ ਬਣਾਇਆ ਗਿਆ ਹੈ। ਦੋਨੋਂ ਕੈਂਡੀਡੇਟਸ ਦੀ ਆਪਣੇ ਆਪਣੇ ਹਲਕਿਆਂ ਦੇ ਵਿੱਚ ਚੋਣ ਦੀ ਤਿਆਰੀ ਚੱਲ ਰਹੀ ਸੀ। ਦੋਨਾਂ ਦੇ ਹਲਕਿਆਂ ਦੇ ਵਿੱਚ ਲੋਕ ਸਭਾ ਚੋਣਾਂ ਦਰਮਿਆਨ ਸ਼ੈਲਜਾ ਨੂੰ ਵੱਡੀ ਜਿੱਤ ਮਿਲੀ ਸੀ ਅਤੇ ਉਹ ਹੁੱਡਾ ਦੇ ਨਜ਼ਦੀਕੀ ਰਹੇ ਹਨ। Dabwali ਦੀ ਜੇਕਰ ਗੱਲ ਕਰੀਏ ਤਾਂ Dabwali ਦੇ ਵਿੱਚ ਬੀਜੇਪੀ ਅਤੇ ਇਨੈਲੋ ਦੀ ਟਿਕਟ ਅਜੇ ਤੱਕ ਤੈਅ ਨਹੀਂ ਹੋ ਪਾਈ ਹੈ, ਜਦਕਿ ਆਮ ਆਦਮੀ ਪਾਰਟੀ ਦੇ ਦੋਨੋਂ ਹਲਕਿਆਂ ਦੇ ਉਮੀਦਵਾਰਾਂ ਦਾ ਵੀ ਇੰਤਜ਼ਾਰ ਹੈ। Dabwali ਦੇ ਵਿੱਚ ਵਿਧਾਇਕ ਅਮਿਤ ਸਿਹਾਗ ਨੌਜਵਾਨ ਹਨ ਅਤੇ ਉਹਨਾਂ ਦੇ ਪਿਤਾ ਕੇ ਵੀ ਸਿੰਘ ਸਾਬਕਾ ਮੁੱਖ ਮੰਤਰੀ haryana ਭੁਪਿੰਦਰ ਸਿੰਘ ਹੁੱਡਾ ਦੇ ਓ ਐਸ ਡੀ ਰਹਿ ਚੁੱਕੇ ਹਨ। ਇਸ ਤੋਂ ਇਲਾਵਾ ਸ਼ੈਲਜਾ ਦੇ ਵੀ ਕਰੀਬੀ ਰਹੇ ਹਨ। ਉਹ ਲੋਕ ਸਭਾ ਚੋਣਾਂ ਦੇ ਵਿੱਚ ਸ਼ੈਲਜਾ ਨੂੰ ਵੱਡੀ ਜਿੱਤ ਦਿਲਾਉਣ ਦੇ ਵਿੱਚ ਕਾਮਯਾਬ ਸਾਬਿਤ ਹੋਏ ਸਨ। ਇੱਥੋਂ ਅਮਿਤ ਸਿਹਾਗ ਪਿਛਲੇ ਚੋਣਾਂ ਵਿੱਚ ਪੰਦਰਾਂ ਹਜ਼ਾਰ ਛੇ ਸੌ ਸੰਤਾਲੀ ਵੋਟਾਂ ਦੇ ਵੱਡੇ ਮਾਰਜਨ ਦੇ ਨਾਲ ਉਹਨਾਂ ਨੇ ਬੀਜੇਪੀ ਦੇ ਆਦਿੱਤਿਆ ਚੌਟਾਲਾ ਨੂੰ ਹਰਾ ਕੇ ਜਿੱਤ ਹਾਸਲ ਕੀਤੀ ਸੀ। ਅਮਿਤ ਸਿਹਾਗ ਨੂੰ ਇੱਥੋਂ ਛਿਆਸਠ ਹਜ਼ਾਰ ਅੱਠ ਸੌ ਪਚਾਸੀ ਵੋਟ ਮਿਲੇ ਸਨ। ਉੱਥੇ ਲੋਕ ਸਭਾ ਚੋਣਾਂ ਦੀ ਜੇਕਰ ਗੱਲ ਕਰੀਏ ਤਾਂ ਇਸੇ ਇਲਾਕੇ ਦੇ ਵਿੱਚੋਂ Congress ਦੀ ਸ਼ੈਲਜਾ ਨੂੰ ਸੱਤਰ ਹਜ਼ਾਰ ਤੋਂ ਵੱਧ ਵੋਟ ਪ੍ਰਾਪਤ ਹੋਏ ਸਨ। ਇਸ ਤੋਂ ਇਲਾਵਾ ਇੱਥੇ ਕੋਈ ਮਜ਼ਬੂਤ ਕੈਂਡੀਡੇਟ ਵੀ Congress ਦੇ ਕੋਲ ਵਿਕਲਪ ਨਹੀਂ ਸੀ, ਜਿਸ ਦੇ ਚਲਦੇ ਉਹਨਾਂ ਦੀ ਟਿਕਟ ਨੂੰ ਪਹਿਲੇ ਲਿਸਟ ਵਿੱਚ ਨੰਬਰ ਮਿਲਿਆ ਹੈ। ਵਿਧਾਇਕ ਅਮਿਤ ਸਿਹਾਗ ਨੇ ਕਿਹਾ ਕਿ ਬੀਜੇਪੀ ਸਰਕਾਰ ਦੇ ਵਿੱਚ ਵਿਪਕਸ਼ ਵਿੱਚ ਰਹਿੰਦੇ ਹੋਏ ਅਸੀਂ ਲਗਾਤਾਰ ਮੁੱਦੇ ਚੁੱਕੇ ਹਨ, ਜਿਸ ਦੇ ਚਲਦੇ ਪੁਲਿਸ ਜ਼ਿਲ੍ਹਾ ਬਣਿਆ Dabwali ਅਤੇ ਜ਼ਿਲ੍ਹੇ ਦੇ ਲਈ ਆਵਾਜ਼ ਬੁਲੰਦ ਕੀਤੀ ਹੈ, ਲੇਕਿਨ ਨਸ਼ਾ ਅਜੇ ਨਹੀਂ ਰੁਕ ਰਿਹਾ ਹੈ। ਕਾਲੂਆਣਾ ਖਰੀਫ ਚੈਨਲ ਨਹੀਂ ਬਣਵਾ ਸਕੇ ਅਤੇ ਰੋਜ਼ਗਾਰ ਦੇ ਮੌਕੇ ਸਰਕਾਰ ਤੋਂ ਨਹੀਂ ਬਣਵਾ ਸਕੇ, ਇਹ ਸਾਡੀ ਕਮਜ਼ੋਰੀ ਜ਼ਰੂਰ ਰਹੀ ਹੈ। ਦੂਜੇ ਪਾਸੇ ਹੁਣ ਗੱਲ Kalanwali ਦੀ ਕਰੀਏ ਤਾਂ Kalanwali ਦੇ ਵਿਧਾਇਕ ਸ਼ੀਸ਼ਪਾਲ ਕੇਹਰਵਾਲਾ ਨੂੰ ਵੀ ਫਿਰ ਤੋਂ ਸਿਟਿੰਗ ਐਮਐਲਏ ਜੋ ਰਹੇ ਹਨ, ਉਹਨਾਂ ਨੂੰ ਮੁੜ ਤੋਂ Congress ਨੇ Kalanwali ਤੋਂ ਉਮੀਦਵਾਰ ਐਲਾਨ ਦਿੱਤਾ ਹੈ। ਉਹ ਪਿਛਲੀ ਵਾਰ ਅਕਾਲੀ ਦਲ ਦੇ ਉਮੀਦਵਾਰ ਰਾਜਿੰਦਰ ਦੇਸੂ ਜੋਧਾ ਨੂੰ ਉੱਨੀ ਹਜ਼ਾਰ ਦੋ ਸੌ ਤਰਤਾਲੀ ਵੋਟਾਂ ਤੋਂ ਹਰਾ ਕੇ ਵਿਧਾਇਕ ਬਣੇ ਸਨ ਅਤੇ ਲੋਕ ਸਭਾ ਚੋਣਾਂ ਦੇ ਵਿੱਚ Congress ਪ੍ਰਤਿਆਸ਼ੀ ਕੁਮਾਰੀ ਸ਼ੈਲਜਾ ਨੂੰ ਜ਼ਿਲ੍ਹੇ ਵਿੱਚ ਉਹਨਾਂ ਨੇ ਸਭ ਤੋਂ ਜ਼ਿਆਦਾ ਵੋਟਾਂ ਦੀ ਲੀਡ ਦਵਾਈ ਸੀ। ਸ਼ੀਸ਼ਪਾਲ ਕੇਹਰਵਾਲਾ ਹੁੱਡਾ ਦੇ ਪ੍ਰੋਗਰਾਮਾਂ ਦੇ ਵਿੱਚ ਕਾਫੀ ਮੋਹਰੀ ਰਹਿੰਦੇ ਹਨ, ਜਿਸ ਦੇ ਚਲਦੇ ਉਹਨਾਂ ਦੀ ਟਿਕਟ ਮੁੜ ਤੋਂ ਰਿਪੀਟ ਹੋਈ ਹੈ। ਵੈਸੇ ਵੀ ਇਸ ਵਾਰ ਦੇਸੂ ਜੋਧਾ ਨੂੰ ਭਾਜਪਾ ਨੇ ਉਮੀਦਵਾਰ ਬਣਾਇਆ ਹੈ ਅਤੇ ਇਨੈਲੋ ਦੇ ਮਾਸਟਰ ਗੁਰਤੇਜ ਸਿੰਘ ਨੂੰ ਨਵੇਂ ਉਮੀਦਵਾਰ ਨੂੰ ਉਤਾਰ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਕੋਲ ਫਿਲਹਾਲ ਕੋਈ ਵੱਡਾ ਚਿਹਰਾ ਨਹੀਂ ਹੈ ਮੈਦਾਨ ਦੇ ਲਈ, ਜਿਸ ਦੇ ਚਲਦੇ ਇੱਕ ਵਾਰ ਫਿਰ ਤੋਂ Kalanwali ਦੇ ਵਿੱਚ Congress ਦੇ ਸ਼ੀਸ਼ਪਾਲ ਕੇਹਰਵਾਲਾ ਅਤੇ ਰਾਜਿੰਦਰ ਦੇਸੂ ਜੋਧਾ ਹੁਣ ਭਾਜਪਾ ਦੇ ਵਿੱਚ ਮੁੱਖ ਚੋਣ ਮੁਕਾਬਲਾ ਬਣਦਾ ਜਾ ਰਿਹਾ ਹੈ।
ਫਿਲਹਾਲ Congress ਵੱਲੋਂ ਸਰਸਾ ਸੀਟ ਤੇ ਅਜੇ ਕੋਈ ਨੁਮਾਇੰਦਗੀ ਨਹੀਂ ਪੇਸ਼ ਕੀਤੀ ਗਈ ਹੈ। ਫਿਲਹਾਲ ਦੋ ਸੀਟਾਂ ਦੀ ਜੇਕਰ ਅਸੀਂ ਤੁਹਾਨੂੰ ਇਸ ਰਿਪੋਰਟ ਦੇ ਵਿੱਚ ਗੱਲ ਕੀਤੀ ਹੈ ਕਿ Kalanwali ਅਤੇ Dabwali ਦੇ ਵਿੱਚ ਦੋਨੋਂ ਰਿਪੀਟ ਕੀਤੇ ਗਏ ਹੈ ਕੈਂਡੀਡੇਟ, ਜੋ ਕਿ ਇਹ ਪਹਿਲਾਂ ਵੀ ਸਿਟਿੰਗ ਐਮਐਲਏ ਸਨ, ਉਹਨਾਂ ਨੂੰ ਰਿਪੀਟ ਕੀਤਾ ਗਿਆ। ਹੁਣ ਵੇਖਣਾ ਇਹ ਹੋਏਗਾ ਕਿ ਫਿਲਹਾਲ ਦੀ ਜੇਕਰ ਗੱਲ ਕਰੀਏ ਤਾਂ ਇਹਨਾਂ ਦੋਨਾਂ ਸੀਟਾਂ ਤੇ ਬੀਜੇਪੀ ਵੱਲੋਂ ਅਜੇ ਤੱਕ Kalanwali ਸੀਟ ਤੇ ਜ਼ਰੂਰ ਦੇਸੂ ਜੋਧਾ ਨੂੰ ਐਲਾਨਿਆ ਗਿਆ ਹੈ ਉਮੀਦਵਾਰ। ਅਲੇ Dabwali ਦੀ ਜੇਕਰ ਗੱਲ ਕਰੀਏ ਤਾਂ ਉੱਥੇ ਅਜੇ ਤੱਕ ਬੀਜੇਪੀ ਵੱਲੋਂ ਨਾ ਹੀ ਇਨੈਲੋ ਵੱਲੋਂ ਨਾ ਹੀ ਆਮ ਆਦਮੀ ਪਾਰਟੀ ਵੱਲੋਂ ਕੋਈ ਨੁਮਾਇੰਦਾ ਉਤਾਰਨ ਦੀ ਲਿਸਟ ਜਾਰੀ ਕੀਤੀ ਗਈ ਹੈ। ਅਜਿਹੇ 'ਚ ਵੇਖਣਾ ਬੜਾ ਦਿਲਚਸਪ ਹੋਏਗਾ ਕਿ ਇਹਨਾਂ ਦੋਨਾਂ ਸੀਟਾਂ ਤੇ ਕਿਸ ਤਰੀਕੇ ਦੇ ਮੁਕਾਬਲੇ ਰਹਿੰਦੇ ਹਨ ਅਤੇ ਅਗਲੇਰੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਕਿਸ ਤਰੀਕੇ ਦੀਆਂ ਇੱਥੇ ਮੁਕਾਬਲਾ ਜਿਹੜਾ ਹੈ ਦੋਨੋਂ ਸੀਟਾਂ ਤੇ ਵੇਖਣ ਨੂੰ ਮਿਲੇਗਾ। ਸਾਡੇ ਵੱਲੋਂ ਪੇਸ਼ ਕੀਤੀ ਗਈ Kalanwali ਅਤੇ Dabwali ਸੀਟ ਦੀ ਰਿਪੋਰਟ ਦੇ ਪ੍ਰਤੀ ਸਾਡੇ ਦਰਸ਼ਕ ਕੀ ਕਹਿਣਾ ਚਾਹੁੰਦੇ ਨੇ ਅਤੇ Congress ਨੇ ਜਿਸ ਤਰੀਕੇ ਨਾਲ ਦੋਨੋਂ ਸਿਟਿੰਗ ਐਮਐਲਏ ਨੂੰ ਮੁੜ ਤੋਂ ਰਿਪੀਟ ਕੀਤਾ ਗਿਆ ਹੈ, Congress ਦੀ ਇਸ ਲਿਸਟ ਤੇ ਸਾਡੇ ਵਿਊਵਰਸ ਆਪਦੇ ਕੀ ਕਮੈਂਟ ਕਰਨਾ ਚਾਹਣਗੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।